ਰਾਤੀ ਕੋਈ ਡਿੱਗਾ ਡੁੱਗਾ ਇੱਥੇ ਡਰੋਨ ਵਗੈਰਾ?
ਇੱਥੇ ਡਿੱਗਿਆ ਇੱਕ, ਉਹ ਫਿਰੋਜ਼ਪੁਰ ਡਿੱਗਿਆ ਆ, ਇੱਧਰ ਫਿਰੋਜ਼ਪੁਰ ਡਿੱਗਿਆ ਹੋਇਆ, ਉੱਥੇ ਲਾਈਟ ਜਗੀ ਹੋਈ, ਇੱਥੇ ਡਿੱਗਿਆ ਤੇ ਸਾਰੇ ਘਰ ਦੇ ਤਬਾਹ ਹੋ ਗਿਆ ਹੋਇਆ।
ਹਾਂ। ਹੂੰ ਅੱਛਾ, ਇੱਧਰ ਹੁਣ ਮਾਹੌਲ ਕਿੱਦਾਂ ਦਾ? ਕਿਉਂਕਿ ਕਾਫੀ ਡਰ ਵਾਲਾ, ਲੋਕ ਵੀ ਇੱਥੇ ਖੜ ਜਾਂਦੇ ਨੇ।
ਇੱਥੇ ਮਾਹੌਲ ਹੈ ਜੀ, ਇੱਥੇ ਮਾਹੌਲ ਹੈ ਜੀ, ਬਸ ਹੁਣ ਇਹ ਇਹ ਫੋਰਸ ਡਾਲਾ ਸਾਡਾ ਇਹ ਵਾਲਾ ਪਠਾਨਕੋਟ ਵਾਲਾ, ਇੱਥੇ ਟਾਰਗੇਟ ਦਿੱਤਾ ਹੋਇਆ ਉਹਨਾਂ ਨੇ।
ਹੂੰ
ਆਹ ਸਹੀ ਗੱਲ ਆ, ਤਾਂ ਕਰਕੇ ਸਾਰਾ ਪਠਾਨਕੋਟ ਡਰਿਆ ਹੋਇਆ।
ਹੂੰ ਤਾਂ ਬਿਲਕੁਲ, ਹਾਂ, ਤਾਂ ਬਿਲਕੁਲ ਇਹ ਨੌਜਵਾਨ ਵੀਰ ਵੀ ਖੜੇ ਹੋਏ ਨੇ, ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ।
ਇਹ ਸਾਡੇ ਨੌਜਵਾਨ ਨਾਲ ਕੋਈ ਇੱਧਰ ਆਓ।
ਇਧਰੋਂ ਸਾਇਰਨ ਦੀ ਅਸੀਂ ਗੱਲ ਕਰ ਰਹੇ ਹਾਂ ਤਾਂ ਸਾਇਨਰ ਵੀ ਸਾਇਰਨ ਵੀ ਸੁਣ ਰਹੇ ਨੇ, ਇਹ ਡਰਾਈਵਿੰਗ ਵੀ ਕਰਕੇ ਆਏ ਨੇ, ਤਾਂ ਤੁਹਾਨੂੰ ਸੁਣਾਈ ਦੇ ਰਹੀਆਂ ਲਗਾਤਾਰ ਹਮਲੇ ਦੀਆਂ ਆਵਾਜ਼ਾਂ ਆ ਰਹੀਆਂ ਨੇ।
ਹਾਂ, ਦੇ ਰਹੀਆਂ ਸੁਣਾਈ ਬਹੁਤ। ਉਹਨਾਂ ਨੇ ਅੱਠ ਨੌ ਹਮਲੇ ਕੀਤੇ ਨੇ ਬਹੁਤ ਜੋ ਜ਼ੋਰ ਜ਼ੋਰ ਨਾਲ।
ਹੂੰ ਤੇ ਹੁਣ ਸਵੇਰ ਤੋਂ ਕਦੋਂ ਕਦੀ ਇਹ ਆ ਜਿਹੜੀ ਉੱਪਰ ਹੋ ਰਹੇ ਆ, ਦੇਖ ਰਹੇ ਉੱਪਰ ਧੂਆਂ ਵੀ ਆ, ਧਮਾਕਿਆਂ ਦੀਆਂ ਆਵਾਜ਼ਾਂ ਵੀ ਆ।
ਇਹ ਸਵੇਰ, ਹਾਂ, ਇਹ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਦੇ ਵਿੱਚ ਵਿੱਚ ਹੋਇਆ ਸਾਰਾ ਇਹ।
ਹੂੰ ਤੇ ਸਾਇਰਨ ਵੀ ਵੱਜ ਰਹੇ ਉਸ ਤੋਂ ਪਹਿਲਾਂ।
ਜਿਹੜੇ ਹਾਂ, ਸਾਇਰਨ ਬਾਜੇ, ਹੂਟਰ ਬਾਜੇ ਪੂਰੇ ਜ਼ੋਰ ਨਾਲ।
ਹੂੰ ਤੇ ਰਾਤੀ ਕਹਿੰਦੇ ਸੀ ਕਿ ਹਮਲਾ ਹੋਇਆ, ਜਦੋਂ ਰਾਤੀ ਅਸੀਂ ਤਸਵੀਰਾਂ ਦੇਖ ਰਹੇ ਸੀਗੇ, ਉਹ ਕਿਵੇਂ ਆ, ਕੁਝ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ। ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਏਅਰ ਬੇਸ ਦੇ ਉੱਤੇ ਅਟੈਕ ਕੀਤੇ ਨੇ ਤੇ ਪਿੰਡ 'ਚ ਕੋਈ, ਪਿੰਡਾਂ ਸ਼ਹਿਰਾਂ 'ਚ ਕੋਈ ਨੁਕਸਾਨ ਨਹੀਂ ਹੋਇਆ।
ਹੂੰ
ਉਹਨਾਂ ਨੇ ਏਅਰ ਬੇਸ ਤੇ ਅਟੈਕ ਕੀਤਾ, ਅੱਠ ਮਿਜ਼ਾਈਲਾਂ ਸੁੱਟੀਆਂ ਉਹਨਾਂ ਨੇ।
ਹੂੰ ਠੀਕ ਹੈ। ਤੇ ਬਲੈਕ ਆਊਟ ਨੂੰ ਲੈ ਕੇ ਕਿੱਦਾਂ, ਰਾਤ ਨੂੰ ਸਾਰਾ ਬਲੈਕ ਆਊਟ ਹੋ ਜਾਂਦਾ ਹੈ?
ਹਾਂ ਸਰ, ਰਾਤ ਨੂੰ ਲਾਈਟਾਂ ਸੱਤ ਵਜੇ ਲਾਈਟਾਂ ਬੰਦ ਹੋ ਜਾਂਦੀਆਂ ਨੇ, ਸੱਤ ਵਜੇ ਤੋਂ ਬਾਅਦ ਸਵੇਰੇ ਛੇ ਵਜੇ ਤੱਕ ਬਲੈਕ ਆਊਟ ਰਹਿੰਦਾ।
ਹੂੰ ਹੂੰ ਠੀਕ ਹੈ, ਤਾਂ ਧੰਨਵਾਦ, ਇਹਨਾਂ ਬਾਈਕ ਹੁਣਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਹਾਂਜੀ ਹਾਂਜੀ।
ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਬਿਲਕੁਲ ਪਠਾਨਕੋਟ ਦੇ ਵਿੱਚ ਅਸੀਂ ਸਿਟੀ ਦੇ ਵਿੱਚ ਮੌਜੂਦ ਆ, ਤਾਂ ਇਧਰੋਂ ਲਗਾਤਾਰ ਪਹਿਲਾਂ ਤੋਂ ਵੀ ਪੰਜ ਸੱਤ ਧਮਾਕੇ ਪਹਿਲਾਂ ਵੀ ਹੋਏ ਆ, ਹੁਣ ਵੀ ਹੋਏ ਆ, ਔਰ ਲਗਾਤਾਰ ਅਸਮਾਨ ਦੀਆਂ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਜਦੋਂ ਉਹ ਚੀਜ਼ ਫਟਦੀ ਹੈ, ਜਦੋਂ ਕੋਈ ਗੋਲਾ ਫਟਦਾ ਹੈ ਤਾਂ ਉੱਥੇ ਧੂਆਂ ਜਿਹੜਾ ਹੈ ਉਹ ਧੂਆਂ ਟਾਈਪ ਬਣ ਜਾਂਦਾ ਹੈ। ਸੋ ਇੱਧਰ ਵੀ ਲੋਕ ਜਿਹੜੇ ਆ ਉਹ ਖੜੇ ਹੋ ਜਾਂਦੇ ਨੇ ਕਿ ਸਾਇਰਨ ਵੱਜਦਾ ਹੈ। ਸਭ ਤੋਂ ਪਹਿਲਾਂ ਸਾਇਰਨ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਸਾਇਰਨ ਜਦੋਂ ਸੁਣਾਈ ਦਿੰਦਾ ਲੋਕਾਂ ਨੂੰ ਤਾਂ ਲੋਕ ਵੀ ਜਿਹੜੇ ਡਰਦੇ ਮਾਰੇ ਆ ਉੱਥੇ ਖੜੇ ਹੋ ਜਾਂਦੇ ਨੇ। ਤਾਂ ਖੜੇ ਹੋਣ ਤੋਂ ਬਾਅਦ ਦੇ ਵਿੱਚ ਇਹ ਤਸਵੀਰਾਂ ਵੀ ਦਿਖਾ ਰਹੇ ਹਾਂ, ਕਿਉਂਕਿ ਮੌਸਮ ਦੇ ਨਾਲ ਨਾਲ ਕਿਤੇ ਬੱਦਲਵਾਈ ਜਿਹੜੀ ਉਹ ਵੀ ਹੋਈ ਹੈ, ਪਰ ਆਵਾਜ਼ ਜਿਹੜੀ ਹੈ ਆਵਾਜ਼ ਉਹ ਕਾਫੀ ਸੁਣਾਈ ਦੇ ਰਹੀ ਹੈ। ਇੱਧਰ ਦੇ ਲੋਕਾਂ ਦਾ ਕਹਿਣਾ ਹੈ ਕਿ ਰਾਤ ਤੋਂ ਹੀ ਇਸ ਤਰੀਕੇ ਦੀ ਤਸਵੀਰ ਜਿਹੜੀ ਉਹ ਬਣੀ ਹੋਈ ਹੈ ਔਰ ਅੱਜ ਵੀ ਇੱਥੇ ਲਗਾਤਾਰ ਇਹ ਗੋਲੇ ਜਿਹੜੇ ਆ, ਧਮਾਕੇ ਜਿਹੜੇ ਉਹ ਲਗਾਤਾਰ ਹੋ ਰਹੇ ਆ। ਤਾਂ ਤਸਵੀਰਾਂ ਦਿਖਾਉਣ ਦੀ ਅਸੀਂ ਲਗਾਤਾਰ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ, ਸਾਡਾ ਮਕਸਦ ਕਿ ਤੁਹਾਨੂੰ ਸਹੀ ਤਸਵੀਰਾਂ ਅਸੀਂ ਦਿਖਾਈਏ। ਇੱਧਰ ਚੌਂਕ ਹੈ, ਨਾਲ ਹੀ ਲੋਕ ਜਿਹੜੇ ਆ ਉਹ ਖੜ ਵੀ ਜਾਂਦੇ ਨੇ ਜਦੋਂ ਅਜਿਹੇ ਸਾਇਰਨ ਸੁਣਦੇ ਨੇ ਜਾਂ ਜਦੋਂ ਧਮਾਕੇ ਦੇਖਦੇ ਨੇ। ਧਮਾਕਿਆਂ ਦੀ ਜਦੋਂ ਆਵਾਜ਼ ਆਉਂਦੀ ਹੈ ਤਾਂ ਲੋਕ ਡਰ ਜਾਂਦੇ ਨੇ ਕਿ ਪਤਾ ਨਹੀਂ ਕੀ ਹੋ ਗਿਆ। ਪੈਨਿਕ ਤਾਂ ਹੁੰਦਾ ਹੈ, ਕਿਉਂਕਿ ਜਦੋਂ ਅਸਮਾਨ ਦੇ ਵਿੱਚ ਇਸ ਤਰੀਕੇ ਦੇ ਨਾਲ ਗੋਲੇ ਡਿੱਗਣ ਔਰ ਦੂਜੇ ਪਾਸੇ ਜਦੋਂ ਸਾਇਰਨ ਦੀ ਲਗਾਤਾਰ ਆਵਾਜ਼ ਸੁਣਾਈ ਦਵੇ ਤਾਂ ਲੋਕ ਕਾਫੀ ਡਰ ਜਾਂਦੇ ਨੇ, ਸਹਿਮ ਜਾਂਦੇ ਨੇ, ਡਰ ਦਾ ਮਾਹੌਲ ਵੀ ਹੁੰਦਾ ਹੈ। ਪਰ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਠਾਨਕੋਟ ਦੇ ਵਿੱਚ ਖੜੇ ਹਾਂ। ਦੇਰ ਰਾਤ ਦੱਸਿਆ ਗਿਆ ਸੀਗਾ ਕਿ ਇੱਥੇ ਡਰੋਨ ਅਟੈਕ ਹੋਇਆ ਹੈ, ਡਰੋਨ ਦਾ ਹਮਲਾ ਹੋਇਆ ਤੇ ਉਸ ਤੋਂ ਬਾਅਦ ਹੁਣ ਦੀਆਂ ਤਸਵੀਰਾਂ, ਹੁਣ ਵੀ ਅਸਮਾਨ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਉਹ ਚੀਜ਼ਾਂ ਚੱਲ ਰਹੀਆਂ ਨੇ ਕਿ ਜਿਵੇਂ ਇੱਕ ਅਸੀਂ ਹਵਾਈ ਦੀ ਗੱਲ ਕਰੀਏ ਤਾਂ ਹਵਾਈ ਉੱਪਰ ਜਾ ਕੇ ਧੂੰਆਂ ਕਰ ਦਿੰਦੀ ਹੈ ਪਟਾਕੇ ਵਾਲੀ, ਤਾਂ ਉਸੇ ਤਰੀਕੇ ਦੇ ਨਾਲ ਜਿਵੇਂ ਇੱਕ ਆਤਿਸ਼ਬਾਜ਼ੀ ਜਾ ਕੇ ਉੱਪਰ ਧੂੰਆਂ ਕਰਦੀ ਹੈ, ਤਾਂ ਇਸੇ ਤਰੀਕੇ ਦੇ ਨਾਲ ਉਹ ਜਿਹੜੀ ਚੀਜ਼ ਚੱਲਦੀ ਹੈ ਤੇ ਉੱਪਰ ਜਾ ਕੇ ਜਿਹੜਾ ਉਹ ਧਮਾਕਾ ਹੈ ਉਹ ਹੋ ਜਾਂਦਾ ਹੈ। ਤੇ ਸਾਇਰਨ ਜਿਹੜੇ ਹੈ, ਇਸ ਤੋਂ ਪਹਿਲਾਂ ਉਹ ਸਾਇਰਨ ਲਗਾਤਾਰ ਵੱਜ ਰਹੇ ਨੇ। ਤਾਂ ਇੱਧਰ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਲਗਾਤਾਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਨਹੀਂ ਕੰਮ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਰਹੋ ਔਰ ਪ੍ਰਸ਼ਾਸਨ ਦੀਆਂ ਗਾਈਡਲਾਈਨਸ ਮੰਨੋ ਔਰ ਪ੍ਰਸ਼ਾਸਨ ਦਾ ਸਾਥ ਜਿਹੜਾ ਆ ਉਹ ਦਿਓ। ਤੇ ਇਹ ਇਹ ਤਸਵੀਰਾਂ ਨੇ। ਤਾਂ ਥੋੜੀ ਹੀ ਦੇਰ ਦੇ ਵਿੱਚ ਕਾਫੀ ਜਿਹੜੇ ਧਮਾਕੇ ਆ ਉਹ ਦੇਖਣ ਨੂੰ ਮਿਲੇ ਆ, ਚਾਰ ਤੋਂ ਪੰਜ ਧਮਾਕੇ ਅਸਮਾਨ ਦੇ ਵਿੱਚ ਲਗਾਤਾਰ। ਤਾਂ ਇੱਧਰ ਹਸਪੀਟਲ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਵੀ ਜਦੋਂ ਧਮਾਕੇ ਹੁੰਦੇ ਨੇ, ਜਦੋਂ ਸਾਇਰਨ ਵੱਜਦਾ ਹੈ ਤਾਂ ਡਾਕਟਰ ਸਾਹਿਬ ਜਿਹੜੇ ਉਹ ਸਾਰੇ ਇੱਥੇ ਗੈਲਰੀ ਦੇ ਵਿੱਚ ਆ ਕੇ ਦੇਖ ਰਹੇ ਸੀਗੇ, ਕਿਉਂਕਿ ਲੋਕ ਕਾਫੀ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ, ਚਾਹੇ ਉਹ ਇੱਧਰ ਹੋਵੇ, ਚਾਹੇ ਉਹ ਹਸਪੀਟਲ ਦੀ ਗੱਲ ਕਰੀਏ, ਚਾਹੇ ਫਿਰ ਉੱਦਾਂ ਆਮ ਲੋਕਾਂ ਦੇ ਵਿੱਚ। ਤਾਂ ਪਰ ਕੋਸ਼ਿਸ਼ ਇਹ ਹੈ ਤੁਹਾਨੂੰ ਸਿਰਫ ਤਸਵੀਰ ਦਿਖਾਈਏ, ਡਰਾਉਣਾ ਸਾਡਾ ਮਕਸਦ ਨਹੀਂ ਹੈ, ਤੁਹਾਡੇ ਤੱਕ ਇਹ ਸੱਚ ਦੀ ਤਸਵੀਰ ਦਿਖਾਉਣਾ ਸਾਡਾ ਮਕਸਦ ਹੈ। ਬਾਕੀ ਤੁਸੀਂ ਗਾਈਡਲਾਈਨਸ ਜਿਹੜੀਆਂ ਨੇ ਉਹਨਾਂ ਨੂੰ ਫੋਲੋ ਕਰੋ ਔਰ ਬਲੈਕ ਆਊਟ ਦੇ ਵਿੱਚ ਪ੍ਰਸ਼ਾਸਨ ਦਾ ਸਾਥ ਜਿਹੜਾ ਉਹ ਦਿਓ, ਕਿਉਂਕਿ ਜਿਵੇਂ ਡਰੋਨ ਡਿੱਗ ਰਹੇ ਨੇ।
Jagbani ਪੰਜਾਬ ਕੇਸਰੀ ਦੇ ਨਾਲ
ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਇਸ ਵੇਲੇ ਪਠਾਨਕੋਟ ਦੇ ਵਿੱਚ ਮੌਜੂਦ ਆ ਔਰ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਤੁਸੀਂ ਸੁਣ ਪਾ ਰਹੇ ਹੋ। ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਹੋ ਰਹੀਆਂ ਨੇ ਅਸਮਾਨ ਦੇ ਵਿੱਚ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਅਸਮਾਨ ਦੇ ਵਿੱਚ ਦਿਖਾ ਦਿੱਤਾ ਜਾਵੇ ਕਿਵੇਂ ਧੂੰਆਂ ਨਿਕਲਦਾ ਹੋਇਆ ਹੈ। ਲਗਾਤਾਰ ਪਠਾਨਕੋਟ ਦੇ ਵਿੱਚ ਸਾਇਰਨ ਵੱਜ ਰਹੇ ਨੇ ਔਰ ਅਸਮਾਨ ਦੇ ਵਿੱਚ ਲਗਾਤਾਰ ਧੂੰਆਂ ਜਿਹੜਾ ਉਹ ਨਿਕਲਿਆ ਹੋਇਆ ਹੈ। ਤਾਂ ਲੋਕਾਂ ਦੇ ਸਾਹ ਵੀ ਸੁੱਕੇ ਹੋਏ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦਿਖਦਾ ਹੋਵੇਗਾ ਅਸਮਾਨ ਦੇ ਵਿੱਚ ਜਿਹੜਾ ਧੂੰਆਂ ਹੈ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਵਾਂਗਾ ਕਿ ਧੂੰਆਂ ਜਿਹੜਾ ਦਿਖਾ ਦਿੱਤਾ ਜਾਵੇ। ਲਗਾਤਾਰ ਸਾਇਰਨ ਵੱਜ ਰਹੇ ਨੇ, ਲਗਾਤਾਰ ਇੱਕ ਤੋਂ ਬਾਅਦ ਇੱਕ ਕਰਕੇ ਧਮਾਕਿਆਂ ਦੀਆਂ ਆਵਾਜ਼ਾਂ ਪਠਾਨਕੋਟ ਦੇ ਵਿੱਚ ਸੁਣਾਈ ਦੇ ਰਹੀਆਂ ਨੇ। ਹਾਲਾਂਕਿ ਲੋਕ ਜਿਹੜੇ ਨੇ ਉਹ ਇੱਕ ਜਗ੍ਹਾ ਘਬਰਾ ਕੇ ਉੱਥੇ ਰੁਕੇ ਹੋਏ ਨੇ ਔਰ ਆਵਾਜਾਈ ਵੀ ਜ਼ਰੂਰ ਚੱਲ ਰਹੀ ਆ, ਪਰ ਲਗਾਤਾਰ ਅਜਿਹੇ ਧਮਾਕੇ ਜਿਹੜੇ ਆ, ਆਵਾਜ਼ਾਂ ਜਿਹੜੀਆਂ ਨੇ ਧਮਾਕਿਆਂ ਦੀਆਂ ਉਹ ਲਗਾਤਾਰ ਸੁਣਾਈ ਦੇ ਰਹੀਆਂ ਨੇ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਰਹੇ ਹੋ ਤੁਸੀਂ ਅਸਮਾਨ ਦੇ ਵਿੱਚ ਦਿਖਾ ਰਹੇ ਹਾਂ ਔਰ ਲਗਾਤਾਰ ਇਧਰੋਂ ਇੱਕ ਤੋਂ ਬਾਅਦ ਇੱਕ ਕਰਕੇ ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਸਾਇਰਨ ਵੀ ਵੱਜ ਰਹੇ ਨੇ। ਤਾਂ ਮੇਰੇ ਨਾਲ ਕੁਝ ਨੌਜਵਾਨ ਵੀਰ ਵੀ ਮੌਜੂਦ ਨੇ, ਲਗਾਤਾਰ ਇਹ ਵੀ ਦੇਖ ਰਹੇ ਨੇ। ਤਾਂ ਬਾਈ, ਕਿੰਨੇ ਚਿਰ ਤੋਂ ਇਹ ਧਮਾਕੇ ਹੋ ਰਹੇ ਆ?
ਇਹ ਕਿੰਨੀ ਦੇਰ ਤੋਂ ਜੀ, ਸਵੇਰੇ ਸਵੇਰੇ ਚਾਰ ਪੰਜ ਵਜੇ ਸ਼ੁਰੂ ਹੋ ਗਏ ਫਿਰ ਤੋਂ।
ਹਾਂ,
ਹੁਣ ਫਿਰ ਵੱਜੀ ਜਾਂਦੇ ਆ, ਹੁਣ ਤਿੰਨ ਵਾਰੀ ਦਾ ਉਹ ਵੱਜ ਗਿਆ, ਹਾਰਨ ਵੱਜ ਗਿਆ, ਸਾਇਰਨ ਵੱਜ ਗਿਆ ਤਿੰਨ ਵਾਰੀ।
ਹਾਂ ਹਾਂ, ਤਿੰਨ ਵਾਰੀ ਸਾਇਰਨ ਵੀ ਵੱਜਾ, ਅਸੀਂ ਵੀ ਸੁਣ ਰਹੇ ਹਾਂ। ਤਾਂ ਇਦਾਂ ਹੀ ਅਸਮਾਨ ਦੇ ਵਿੱਚ ਉਹ ਧੂੰਆਂ ਜਿਹਾ ਗੋਲਾ ਜਿਹਾ ਬਣ ਜਾਂਦਾ।
ਹੂੰ, ਪੂਰਾ ਗੋਲਾ ਭਰ ਰਿਹਾ, ਉੱਤੇ ਵੱਜੀ ਜਾਂਦੇ, ਜੇ ਇੱਕ ਵੀ ਥੱਲੇ ਆਇਆ ਸਾਰਾ ਕੁਝ ਤਬਾਹ ਹੋ ਸਕਦਾ ਏ।
ਹਾਂ, ਤੇ ਜੇ ਰਾਤੀ ਵੀ ਕਿਹਾ ਗਿਆ ਹਮਲਾ ਹੋਇਆ, ਔਰ ਰਾਤੀ ਕੋਈ ਡਿੱਗਾ ਡੁੱਗਾ ਇੱਥੇ ਡਰੋਨ ਵਗੈਰਾ?
ਰਾਤੀ ਇੱਥੇ ਡਿੱਗਿਆ ਇੱਕ, ਉਹ ਫਿਰੋਜ਼ਪੁਰ ਡਿੱਗਿਆ ਆ, ਇੱਧਰ ਫਿਰੋਜ਼ਪੁਰ ਡਿੱਗਿਆ ਹੋਇਆ, ਉੱਥੇ ਲਾਈਟ ਜਗੀ ਹੋਈ, ਇੱਥੇ ਡਿੱਗਿਆ ਤੇ ਸਾਰੇ ਘਰ ਦੇ ਤਬਾਹ ਹੋ ਗਿਆ ਹੋਇਆ।
ਹਾਂ ਹੂੰ ਅੱਛਾ, ਇੱਧਰ ਹੁਣ ਮਾਹੌਲ ਕਿੱਦਾਂ ਦਾ? ਕਿਉਂਕਿ ਕਾਫੀ ਡਰ ਵਾਲਾ, ਲੋਕ ਵੀ ਇੱਥੇ ਖੜ ਜਾਂਦੇ ਨੇ।
ਇੱਥੇ ਮਾਹੌਲ ਹੈ ਜੀ, ਇੱਥੇ ਮਾਹੌਲ ਹੈ ਜੀ, ਬਸ ਹੁਣ ਇਹ ਇਹ ਫੋਰਸ ਡਾਲਾ ਸਾਡਾ ਇਹ ਵਾਲਾ ਪਠਾਨਕੋਟ ਵਾਲਾ, ਇੱਥੇ ਟਾਰਗੇਟ ਦਿੱਤਾ ਹੋਇਆ ਉਹਨਾਂ ਨੇ।
ਹੂੰ
ਆਹ ਸਹੀ ਗੱਲ ਆ, ਤਾਂ ਕਰਕੇ ਸਾਰਾ ਪਠਾਨਕੋਟ ਡਰਿਆ ਹੋਇਆ।
ਹੂੰ ਤਾਂ ਬਿਲਕੁਲ, ਹਾਂ, ਤਾਂ ਬਿਲਕੁਲ ਇਹ ਨੌਜਵਾਨ ਵੀਰ ਵੀ ਖੜੇ ਹੋਏ ਨੇ, ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ।
ਇਹ ਸਾਡੇ ਨੌਜਵਾਨ ਨਾਲ ਕੋਈ ਇੱਧਰ ਆਓ।
ਇਧਰੋਂ ਸਾਇਰਨ ਦੀ ਅਸੀਂ ਗੱਲ ਕਰ ਰਹੇ ਹਾਂ ਤਾਂ ਸਾਇਨਰ ਵੀ ਸਾਇਰਨ ਵੀ ਸੁਣ ਰਹੇ ਨੇ, ਇਹ ਡਰਾਈਵਿੰਗ ਵੀ ਕਰਕੇ ਆਏ ਨੇ, ਤਾਂ ਤੁਹਾਨੂੰ ਸੁਣਾਈ ਦੇ ਰਹੀਆਂ ਲਗਾਤਾਰ ਹਮਲੇ ਦੀਆਂ ਆਵਾਜ਼ਾਂ ਆ ਰਹੀਆਂ।
ਹਾਂ, ਦੇ ਰਹੀਆਂ ਸੁਣਾਈ ਬਹੁਤ। ਤਾਂ ਉਹਨਾਂ ਨੇ ਅੱਠ ਨੌ ਹਮਲੇ ਕੀਤੇ ਨੇ ਬਹੁਤ ਜੋ ਜ਼ੋਰ ਜ਼ੋਰ ਨਾਲ।
ਹੂੰ ਤੇ ਹੁਣ ਸਵੇਰ ਤੋਂ ਕਦੋਂ ਕਦੀ ਇਹ ਆ ਜਿਹੜੀ ਉੱਪਰ ਹੋ ਰਹੇ ਆ, ਦੇਖ ਰਹੇ ਉੱਪਰ ਧੂਆਂ ਵੀ ਆ, ਧਮਾਕਿਆਂ ਦੀਆਂ ਆਵਾਜ਼ਾਂ ਵੀ ਆ।
ਇਹ ਸਵੇਰ, ਹਾਂ, ਇਹ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਦੇ ਵਿੱਚ ਵਿੱਚ ਹੋਇਆ ਸਾਰਾ ਇਹ।
ਹੂੰ ਤੇ ਸਾਇਰਨ ਵੀ ਵੱਜ ਰਹੇ ਉਸ ਤੋਂ ਪਹਿਲਾਂ?
ਜਿਹੜੇ ਹਾਂ, ਸਾਇਰਨ ਬਾਜੇ, ਹੂਟਰ ਬਾਜੇ ਪੂਰੇ ਜ਼ੋਰ ਨਾਲ।
ਹੂੰ ਤੇ ਰਾਤੀ ਕਹਿੰਦੇ ਸੀ ਕਿ ਹਮਲਾ ਹੋਇਆ, ਜਦੋਂ ਰਾਤੀ ਅਸੀਂ ਤਸਵੀਰਾਂ ਦੇਖ ਰਹੇ ਸੀਗੇ, ਉਹ ਕਿਵੇਂ ਆ, ਕੁਝ ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ। ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਉਹਨਾਂ ਨੇ ਏਅਰਬੇਸ ਦੇ ਉੱਤੇ ਅਟੈਕ ਕੀਤੇ ਨੇ ਤੇ ਪਿੰਡ 'ਚ ਕੋਈ, ਪਿੰਡਾਂ ਸ਼ਹਿਰਾਂ 'ਚ ਕੋਈ ਨੁਕਸਾਨ ਨਹੀਂ ਹੋਇਆ।
ਹੂੰ
ਉਹਨਾਂ ਨੇ ਏਅਰਬੇਸ ਤੇ ਅਟੈਕ ਕੀਤਾ, ਅੱਠ ਮਿਜ਼ਾਈਲਾਂ ਸੁੱਟੀਆਂ ਉਹਨਾਂ ਨੇ।
ਹੂੰ ਠੀਕ ਹੈ। ਤੇ ਬਲੈਕ ਆਊਟ ਨੂੰ ਲੈ ਕੇ ਕਿੱਦਾਂ, ਰਾਤ ਨੂੰ ਸਾਰਾ ਬਲੈਕ ਆਊਟ ਹੋ ਜਾਂਦਾ ਹੈ?
ਹਾਂ ਸਰ, ਰਾਤ ਨੂੰ ਲਾਈਟਾਂ ਸੱਤ ਵਜੇ ਲਾਈਟਾਂ ਬੰਦ ਹੋ ਜਾਂਦੀਆਂ ਨੇ, ਸੱਤ ਵਜੇ ਤੋਂ ਬਾਅਦ ਸਵੇਰੇ ਛੇ ਵਜੇ ਤੱਕ ਬਲੈਕ ਆਊਟ ਰਹਿੰਦਾ।
ਹੂੰ ਹੂੰ ਠੀਕ ਹੈ, ਤਾਂ ਧੰਨਵਾਦ, ਇਹਨਾਂ ਬਾਈਕ ਹੁਣਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਹਾਂਜੀ ਹਾਂਜੀ।
ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਬਿਲਕੁਲ ਪਠਾਨਕੋਟ ਦੇ ਵਿੱਚ ਅਸੀਂ ਸਿਟੀ ਦੇ ਵਿੱਚ ਮੌਜੂਦ ਆ, ਤਾਂ ਇਧਰੋਂ ਲਗਾਤਾਰ ਪਹਿਲਾਂ ਤੋਂ ਵੀ ਪੰਜ ਸੱਤ ਧਮਾਕੇ ਪਹਿਲਾਂ ਵੀ ਹੋਏ ਆ, ਹੁਣ ਵੀ ਹੋਏ ਆ, ਔਰ ਲਗਾਤਾਰ ਅਸਮਾਨ ਦੀਆਂ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਜਦੋਂ ਉਹ ਚੀਜ਼ ਫਟਦੀ ਹੈ, ਜਦੋਂ ਕੋਈ ਗੋਲਾ ਫਟਦਾ ਹੈ ਤਾਂ ਉੱਥੇ ਧੂਆਂ ਜਿਹੜਾ ਹੈ ਉਹ ਧੂਆਂ ਟਾਈਪ ਬਣ ਜਾਂਦਾ ਹੈ। ਸੋ ਇੱਧਰ ਵੀ ਲੋਕ ਜਿਹੜੇ ਆ ਉਹ ਖੜੇ ਹੋ ਜਾਂਦੇ ਨੇ ਕਿ ਸਾਇਰਨ ਵੱਜਦਾ ਹੈ। ਸਭ ਤੋਂ ਪਹਿਲਾਂ ਸਾਇਰਨ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਸਾਇਰਨ ਜਦੋਂ ਸੁਣਾਈ ਦਿੰਦਾ ਲੋਕਾਂ ਨੂੰ ਤਾਂ ਲੋਕ ਵੀ ਜਿਹੜੇ ਡਰਦੇ ਮਾਰੇ ਆ ਉੱਥੇ ਖੜੇ ਹੋ ਜਾਂਦੇ ਨੇ। ਤਾਂ ਖੜੇ ਹੋਣ ਤੋਂ ਬਾਅਦ ਦੇ ਵਿੱਚ ਇਹ ਤਸਵੀਰਾਂ ਵੀ ਦਿਖਾ ਰਹੇ ਹਾਂ, ਕਿਉਂਕਿ ਮੌਸਮ ਦੇ ਨਾਲ ਨਾਲ ਕਿਤੇ ਬੱਦਲਵਾਈ ਜਿਹੜੀ ਉਹ ਵੀ ਹੋਈ ਹੈ, ਪਰ ਆਵਾਜ਼ ਜਿਹੜੀ ਹੈ ਆਵਾਜ਼ ਉਹ ਕਾਫੀ ਸੁਣਾਈ ਦੇ ਰਹੀ ਹੈ। ਇੱਧਰ ਦੇ ਲੋਕਾਂ ਦਾ ਕਹਿਣਾ ਹੈ ਕਿ ਰਾਤ ਤੋਂ ਹੀ ਇਸ ਤਰੀਕੇ ਦੀ ਤਸਵੀਰ ਜਿਹੜੀ ਉਹ ਬਣੀ ਹੋਈ ਹੈ ਔਰ ਅੱਜ ਵੀ ਇੱਥੇ ਲਗਾਤਾਰ ਇਹ ਗੋਲੇ ਜਿਹੜੇ ਆ, ਧਮਾਕੇ ਜਿਹੜੇ ਉਹ ਲਗਾਤਾਰ ਹੋ ਰਹੇ ਆ। ਤਾਂ ਤਸਵੀਰਾਂ ਦਿਖਾਉਣ ਦੀ ਅਸੀਂ ਲਗਾਤਾਰ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ, ਸਾਡਾ ਮਕਸਦ ਕਿ ਤੁਹਾਨੂੰ ਸਹੀ ਤਸਵੀਰਾਂ ਅਸੀਂ ਦਿਖਾਈਏ। ਇੱਧਰ ਚੌਂਕ ਹੈ, ਨਾਲ ਹੀ ਲੋਕ ਜਿਹੜੇ ਆ ਉਹ ਖੜ ਵੀ ਜਾਂਦੇ ਨੇ ਜਦੋਂ ਅਜਿਹੇ ਸਾਇਰਨ ਸੁਣਦੇ ਨੇ ਜਾਂ ਜਦੋਂ ਧਮਾਕੇ ਦੇਖਦੇ ਨੇ, ਧਮਾਕਿਆਂ ਦੀ ਜਦੋਂ ਆਵਾਜ਼ ਆਉਂਦੀ ਹੈ ਤਾਂ ਲੋਕ ਡਰ ਜਾਂਦੇ ਨੇ ਕਿ ਪਤਾ ਨਹੀਂ ਕੀ ਹੋ ਗਿਆ। ਪੈਨਿਕ ਤਾਂ ਹੁੰਦਾ ਹੈ, ਕਿਉਂਕਿ ਜਦੋਂ ਅਸਮਾਨ ਦੇ ਵਿੱਚ ਇਸ ਤਰੀਕੇ ਦੇ ਨਾਲ ਗੋਲੇ ਡਿੱਗਣ ਔਰ ਦੂਜੇ ਪਾਸੇ ਜਦੋਂ ਸਾਇਰਨ ਦੀ ਲਗਾਤਾਰ ਆਵਾਜ਼ ਸੁਣਾਈ ਦਵੇ ਤਾਂ ਲੋਕ ਕਾਫੀ ਡਰ ਜਾਂਦੇ ਨੇ, ਸਹਿਮ ਜਾਂਦੇ ਨੇ, ਡਰ ਦਾ ਮਾਹੌਲ ਵੀ ਹੁੰਦਾ ਹੈ। ਪਰ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਠਾਨਕੋਟ ਦੇ ਵਿੱਚ ਖੜੇ ਹਾਂ। ਦੇਰ ਰਾਤ ਦੱਸਿਆ ਗਿਆ ਸੀਗਾ ਕਿ ਇੱਥੇ ਡਰੋਨ ਅਟੈਕ ਹੋਇਆ ਹੈ, ਡਰੋਨ ਦਾ ਹਮਲਾ ਹੋਇਆ ਤੇ ਉਸ ਤੋਂ ਬਾਅਦ ਹੁਣ ਦੀਆਂ ਤਸਵੀਰਾਂ, ਹੁਣ ਵੀ ਅਸਮਾਨ ਦੇ ਵਿੱਚ ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਉਹ ਚੀਜ਼ਾਂ ਚੱਲ ਰਹੀਆਂ ਨੇ ਕਿ ਜਿਵੇਂ ਇੱਕ ਅਸੀਂ ਹਵਾਈ ਦੀ ਗੱਲ ਕਰੀਏ ਤਾਂ ਹਵਾਈ ਉੱਪਰ ਜਾ ਕੇ ਧੂੰਆਂ ਕਰ ਦਿੰਦੀ ਹੈ ਪਟਾਕੇ ਵਾਲੀ, ਤਾਂ ਉਸੇ ਤਰੀਕੇ ਦੇ ਨਾਲ ਜਿਵੇਂ ਇੱਕ ਆਤਿਸ਼ਬਾਜ਼ੀ ਜਾ ਕੇ ਉੱਪਰ ਧੂੰਆਂ ਕਰਦੀ ਹੈ, ਤਾਂ ਇਸੇ ਤਰੀਕੇ ਦੇ ਨਾਲ ਉਹ ਜਿਹੜੀ ਚੀਜ਼ ਚੱਲਦੀ ਹੈ ਤੇ ਉੱਪਰ ਜਾ ਕੇ ਜਿਹੜਾ ਉਹ ਧਮਾਕਾ ਹੈ ਉਹ ਹੋ ਜਾਂਦਾ ਹੈ। ਤੇ ਸਾਇਰਨ ਜਿਹੜੇ ਹੈ, ਇਸ ਤੋਂ ਪਹਿਲਾਂ ਉਹ ਸਾਇਰਨ ਲਗਾਤਾਰ ਵੱਜ ਰਹੇ ਨੇ। ਤਾਂ ਇੱਧਰ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਲਗਾਤਾਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਜੇਕਰ ਤੁਹਾਨੂੰ ਨਹੀਂ ਕੰਮ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਰਹੋ ਔਰ ਪ੍ਰਸ਼ਾਸਨ ਦੀਆਂ ਗਾਈਡਲਾਈਨਸ ਮੰਨੋ ਔਰ ਪ੍ਰਸ਼ਾਸਨ ਦਾ ਸਾਥ ਜਿਹੜਾ ਆ ਉਹ ਦਿਓ। ਤੇ ਇਹ ਇਹ ਤਸਵੀਰਾਂ ਨੇ। ਤਾਂ ਥੋੜੀ ਹੀ ਦੇਰ ਦੇ ਵਿੱਚ ਕਾਫੀ ਜਿਹੜੇ ਧਮਾਕੇ ਆ ਉਹ ਦੇਖਣ ਨੂੰ ਮਿਲੇ ਆ, ਚਾਰ ਤੋਂ ਪੰਜ ਧਮਾਕੇ ਅਸਮਾਨ ਦੇ ਵਿੱਚ ਲਗਾਤਾਰ। ਤਾਂ ਇੱਧਰ ਹਸਪੀਟਲ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਵੀ ਜਦੋਂ ਧਮਾਕੇ ਹੁੰਦੇ ਨੇ, ਜਦੋਂ ਸਾਇਰਨ ਵੱਜਦਾ ਹੈ ਤਾਂ ਡਾਕਟਰ ਸਾਹਿਬ ਜਿਹੜੇ ਉਹ ਸਾਰੇ ਇੱਥੇ ਗੈਲਰੀ ਦੇ ਵਿੱਚ ਆ ਕੇ ਦੇਖ ਰਹੇ ਸੀਗੇ, ਕਿਉਂਕਿ ਲੋਕ ਕਾਫੀ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ, ਚਾਹੇ ਉਹ ਇੱਧਰ ਹੋਵੇ, ਚਾਹੇ ਉਹ ਹਸਪੀਟਲ ਦੀ ਗੱਲ ਕਰੀਏ, ਚਾਹੇ ਫਿਰ ਉੱਦਾਂ ਆਮ ਲੋਕਾਂ ਦੇ ਵਿੱਚ। ਤਾਂ ਪਰ ਕੋਸ਼ਿਸ਼ ਇਹ ਹੈ ਤੁਹਾਨੂੰ ਸਿਰਫ ਤਸਵੀਰ ਦਿਖਾਈਏ, ਡਰਾਉਣਾ। Jagbani ਪੰਜਾਬ ਕੇਸਰੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ ਇਸ ਵੇਲੇ ਪਠਾਨਕੋਟ ਦੇ ਵਿੱਚ ਮੌਜੂਦ ਹਾਂ ਔਰ ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਤੁਸੀਂ ਸੁਣ ਪਾ ਰਹੇ ਹੋ। ਲਗਾਤਾਰ ਧਮਾਕਿਆਂ ਦੀਆਂ ਆਵਾਜ਼ਾਂ ਹੋ ਰਹੀਆਂ ਨੇ ਅਸਮਾਨ ਦੇ ਵਿੱਚ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਅਸਮਾਨ ਦੇ ਵਿੱਚ ਦਿਖਾ ਦਿੱਤਾ ਜਾਵੇ ਕਿਵੇਂ ਧੂੰਆਂ ਨਿਕਲਦਾ ਹੋਇਆ ਹੈ। ਲਗਾਤਾਰ ਪਠਾਨਕੋਟ ਦੇ ਵਿੱਚ ਸਾਇਰਨ ਵੱਜ ਰਹੇ ਨੇ ਔਰ ਅਸਮਾਨ ਦੇ ਵਿੱਚ ਲਗਾਤਾਰ ਧੂੰਆਂ ਜਿਹੜਾ ਉਹ ਨਿਕਲਿਆ ਹੋਇਆ ਹੈ। ਤਾਂ ਲੋਕਾਂ ਦੇ ਸਾਹ ਵੀ ਸੁੱਕੇ ਹੋਏ ਨੇ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ, ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦਿਖਦਾ ਹੋਵੇਗਾ ਅਸਮਾਨ ਦੇ ਵਿੱਚ ਜਿਹੜਾ ਧੂੰਆਂ ਹੈ। ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਵਾਂਗਾ ਕਿ ਧੂੰਆਂ ਜਿਹੜਾ ਦਿਖਾ ਦਿੱਤਾ ਜਾਵੇ। ਲਗਾਤਾਰ ਸਾਇਰਨ ਵੱਜ ਰਹੇ ਨੇ, ਲਗਾਤਾਰ ਇੱਕ ਤੋਂ ਬਾਅਦ ਇੱਕ ਕਰਕੇ ਧਮਾਕਿਆਂ ਦੀਆਂ ਆਵਾਜ਼ਾਂ ਪਠਾਨਕੋਟ ਦੇ ਵਿੱਚ ਸੁਣਾਈ ਦੇ ਰਹੀਆਂ ਨੇ। ਹਾਲਾਂਕਿ ਲੋਕ ਜਿਹੜੇ ਨੇ ਉਹ ਇੱਕ ਜਗ੍ਹਾ ਘਬਰਾ ਕੇ ਉੱਥੇ ਰੁਕੇ ਹੋਏ ਨੇ ਔਰ ਆਵਾਜਾਈ ਵੀ ਜ਼ਰੂਰ ਚੱਲ ਰਹੀ ਆ, ਪਰ ਲਗਾਤਾਰ ਅਜਿਹੇ ਧਮਾਕੇ ਜਿਹੜੇ ਆ, ਆਵਾਜ਼ਾਂ ਜਿਹੜੀਆਂ ਨੇ ਧਮਾਕਿਆਂ ਦੀਆਂ ਉਹ ਲਗਾਤਾਰ ਸੁਣਾਈ ਦੇ ਰਹੀਆਂ ਨੇ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਰਹੇ ਹੋ ਤੁਸੀਂ ਅਸਮਾਨ ਦੇ ਵਿੱਚ ਦਿਖਾ ਰਹੇ ਹਾਂ ਔਰ ਲਗਾਤਾਰ ਇਧਰੋਂ ਇੱਕ ਤੋਂ ਬਾਅਦ ਇੱਕ ਕਰਕੇ ਲਗਾਤਾਰ ਧਮਾਕੇ ਹੋ ਰਹੇ ਨੇ, ਲਗਾਤਾਰ ਸਾਇਰਨ ਵੀ ਵੱਜ ਰਹੇ ਨੇ। ਤਾਂ ਮੇਰੇ ਨਾਲ ਕੁਝ ਨੌਜਵਾਨ ਵੀਰ ਵੀ ਮੌਜੂਦ ਨੇ, ਲਗਾਤਾਰ ਇਹ ਵੀ ਦੇਖ ਰਹੇ ਨੇ। ਤਾਂ ਬਾਈ, ਕਿੰਨੇ ਚਿਰ ਤੋਂ ਇਹ ਧਮਾਕੇ ਹੋ ਰਹੇ ਆ?
ਇਹ ਕਿੰਨੀ ਦੇਰ ਤੋਂ ਜੀ, ਸਵੇਰੇ ਸਵੇਰੇ ਚਾਰ ਪੰਜ ਵਜੇ ਸ਼ੁਰੂ ਹੋ ਗਏ ਫਿਰ ਤੋਂ।
ਹਾਂ,
ਹੁਣ ਫਿਰ ਵੱਜੀ ਜਾਂਦੇ ਆ, ਹੁਣ ਤਿੰਨ ਵਾਰੀ ਦਾ ਉਹ ਵੱਜ ਗਿਆ, ਹਾਰਨ ਵੱਜ ਗਿਆ, ਸਾਇਰਨ ਵੱਜ ਗਿਆ ਤਿੰਨ ਵਾਰੀ।
ਹਾਂ ਹਾਂ, ਤਿੰਨ ਵਾਰੀ ਸਾਇਰਨ ਵੀ ਵੱਜਾ, ਅਸੀਂ ਵੀ ਸੁਣ ਰਹੇ ਹਾਂ। ਤਾਂ ਇਦਾਂ ਹੀ ਅਸਮਾਨ ਦੇ ਵਿੱਚ ਉਹ ਧੂਆਂ ਜਿਹਾ ਗੋਲਾ ਜਿਹਾ ਬਣ ਜਾਂਦਾ।
ਹੂੰ, ਪੂਰਾ ਗੋਲਾ ਭਰ ਰਿਹਾ, ਉੱਤੇ ਵੱਜੀ ਜਾਂਦੇ, ਜੇ ਇੱਕ ਵੀ ਥੱਲੇ ਆਇਆ ਸਾਰਾ ਕੁਝ ਤਬਾਹ ਹੋ ਸਕਦਾ ਏ।
ਹਾਂ, ਤੇ ਜੇ ਰਾਤੀ ਵੀ ਕਿਹਾ ਗਿਆ ਹਮਲਾ ਹੋਇਆ, ਉਹ ਰਾਤੀ ਕੋਈ ਡਿੱਗਾ ਡੁੱਗਾ ਇੱਥੇ ਡਰੋਨ ਵਗੈਰਾ?
ਇੱਥੇ ਡਿੱਗਿਆ ਇੱਕ, ਉਹ ਫਿਰੋਜ਼ਪੁਰ ਡਿੱਗਿਆ ਆ, ਇੱਧਰ ਫਿਰੋਜ਼ਪੁਰ ਡਿੱਗਿਆ ਹੋਇਆ, ਉੱਥੇ ਲਾਈਟ ਜਗੀ ਹੋਈ, ਇੱਥੇ ਡਿੱਗਿਆ ਤੇ ਸਾਰੇ ਘਰ ਦੇ ਤਬਾਹ ਹੋ ਗਿਆ ਹੋਇਆ।
ਹਾਂ ਹੂੰ ਅੱਛਾ, ਇੱਧਰ ਹੁਣ ਮਾਹੌਲ ਕਿੱਦਾਂ ਦਾ? ਕਿਉਂਕਿ ਕਾਫੀ ਡਰ ਵਾਲਾ, ਲੋਕ ਵੀ ਇੱਥੇ ਖੜ ਜਾਂਦੇ ਨੇ।
ਇੱਥੇ ਮਾਹੌਲ ਆ ਜੀ, ਇੱਥੇ ਮਾਹੌਲ ਹੈ ਜੀ, ਬਸ ਹੁਣ ਇਹ ਇਹ ਫੋਰਸ ਦਾ।